ਜੀ ਭਾਜੀ, ਡੇਰਾ ਬਾਬਾ ਨਾਨਕ ਅੱਜ ਦੁਸਹਿਰਾ ਮਨਾਇਆ ਜਾ ਰਿਹਾ ਜੀ, ਉਸ ਬਾਰੇ ਜੀ।
ਇੱਕ ਮੈਂ ਸਾਰਿਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਹਮੇਸ਼ਾ ਹੀ ਜਦੋਂ ਵੀ ਕਿਤੇ ਦਿਨ ਤਿਉਹਾਰ ਆਉਂਦਾ ਤੇ ਸਾਰੇ ਇਕੱਠੇ ਰਲ ਮਿਲ ਕੇ ਦਿਨ ਤਿਉਹਾਰ ਮਨਾਉਂਦੇ, ਔਰ ਨਾਲ ਹੀ ਉਹਦੇ ਵਿੱਚ ਉਹਨਾਂ ਦੀ ਇੱਕ ਚੀਜ਼ ਦੇਖੀ ਦੀ ਹੈ ਕਿ ਜਿਸ ਵੇਲੇ ਭਗਵਾਨ ਰਾਮ ਜੀ ਨੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋਈ ਸੀ ਔਰ ਰਾਵਣ ਜਿਹਨੂੰ ਚੌਂ ਦਾ ਗਿਆਤਾ ਕਿਹਾ ਜਾਂਦਾ ਸੀ, ਉਹਨਾਂ ਨੇ ਜੋ ਮਾਤਾ ਸੀਤਾ ਦੇ ਨਾਲ ਵਿਵਹਾਰ ਕੀਤਾ ਤੇ ਆਪਣਾ ਆਪਣੇ ਆਪ ਨੂੰ ਬਹੁਤ ਉੱਤੇ ਸਮਝਣ ਲਈ ਉਸ ਵੇਲੇ ਭਗਵਾਨ ਸ੍ਰੀ ਰਾਮ ਕ੍ਰਿਸ਼ਨ ਨੇ, ਸ੍ਰੀ ਰਾਮ ਜੀ ਨੇ ਉਸ ਵੇਲੇ ਲੋਕਾਂ ਨੂੰ ਇੱਕ ਰਸਤਾ ਦਿਖਾਇਆ ਕਿ ਅਸੀਂ ਠੀਕ ਰਸਤੇ ਤੇ ਚੱਲਣਾ। ਔਰ ਮੈਂ ਬਹੁਤ ਸਾਲਾਂ ਤੋਂ, ਮੇਰੇ ਖਿਆਲ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਇਸੇ ਹੀ ਰਾਮਲੀਲਾ ਚ ਆਉਂਦਾ ਔਰ ਇਹਨਾਂ ਨੇ ਹਮੇਸ਼ਾ ਹੀ ਇੱਕ ਇਕਜੁੱਟਤਾ ਤੇ ਭਰਾਤਰੀ ਭਾਵ ਦੀ ਜਿਹੜੀ ਸੇਵਾ ਕੀਤੀ ਆ। ਔਰ ਮੈਂ ਆਪਣੇ ਐਮਪੀ ਫੰਡ ਤੋਂ ਇਸ ਕਮੇਟੀ ਨੂੰ ਢਾਈ ਲੱਖ ਰੁਪਈਆ, ਇਹ ਕਿਉਂਕਿ ਇਹ ਅੱਗੇ ਤੋਂ ਜਿਹੜੇ ਕਿ ਹੜ੍ਹ ਆ ਗਿਆ ਜਾਂ ਹੋਰ ਕੀ ਚੀਜ਼ਾਂ ਆਈਆਂ, ਤੇ ਉਹਦੇ ਲਈ ਮੈਂ ਇਸ ਕਮੇਟੀ ਨੂੰ ਢਾਈ ਲੱਖ ਰੁਪਈਆ ਦੇਣਾ ਤਾਂ ਕਿ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ, ਚੰਗੇ ਅੱਛੇ ਤਰੀਕੇ ਦੇ ਨਾਲ ਜਿਹੜੀ ਰਾਮਲੀਲਾ, ਰਾਮਲੀਲਾ ਨੂੰ ਕਦੀ ਇਹ ਇੱਦਾਂ ਨਾ ਸਮਝੀਏ ਕਿ ਅਸੀਂ ਨਾਟਕ ਕਰ ਰਹੇ ਹਾਂ। ਰਾਮਲੀਲਾ ਨੂੰ ਇੱਕ ਸਾਕਸ਼ਾਤ ਸਮਝੋ ਕਿ ਅਸੀਂ ਭਗਵਾਨ ਰਾਮ ਜੀ ਦੇ, ਮਾਤਾ ਸੀਤਾ ਦੇ, ਲਕਸ਼ਮਣ ਜੀ ਦੇ, ਉਹਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਉਹਨਾਂ ਦੇ ਹਨੂੰਮਾਨ ਜੀ ਦੇ। ਇਹ ਚੀਜ਼ ਨੂੰ ਜੇ ਲੈ ਕੇ ਚੱਲੋਗੇ ਤੇ ਪਰਮਾਤਮਾ ਆਪਣੇ ਨਾਲ ਚੱਲੇਗਾ।
ਹਾਂਜੀ ਪਵਨ ਜੀ।
ਹਾਂਜੀ,
ਰੰਧਾਵਾ ਸਾਹਿਬ ਪਹੁੰਚੇ ਨੇ ਅੱਜ ਡੇਰਾ ਬਾਬਾ ਨਾਨਕ, ਹਾਂਜੀ, ਤੁਹਾਡੀ ਰਾਮਲੀਲਾ ਵਿੱਚ ਜੀ ਅੱਜ ਤੇ ਤੇ ਉਸ ਬਾਰੇ ਜੀ।
ਰੰਧਾਵਾ ਸਾਹਿਬ ਤੇ ਵੱਡੇ ਰੰਧਾਵਾ ਸੀ ਸਭ ਤੋਂ ਲੈ ਕੇ ਅੱਜ ਤੱਕ ਇਹਨਾਂ ਦੇ ਪਰਿਵਾਰ ਵਿੱਚੋਂ ਹੀ ਸਾਡੀ ਰਾਮਲੀਲਾ ਨੂੰ ਬਹੁਤ ਦੇਣ ਹੈ ਜੀ। ਔਰ ਜਿਹੜੀ ਅਗਨੀ ਭੇਟ ਹੁੰਦੀ ਆ ਨਾ, ਵੱਡੇ ਰੰਧਾਵਾ ਸਾਹਿਬ ਹੀ ਲਾਉਂਦੇ ਨੇ ਤੇ ਉਸ ਤੋਂ ਬਾਅਦ ਮੈਡਮ ਵੀ ਇੱਕ ਵਾਰੀ ਅਗਨੀ ਭੇਟ ਕਰਕੇ ਗਏ ਸੀ, ਫਿਰ ਰੰਧਾਵਾ ਸਾਹਿਬ। ਔਰ ਜਦ ਤੱਕ ਸਾਡੀ ਕਲੱਬ ਹੈ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੀ ਸਾਡੀ ਅਹ, ਅਹ, ਦੁਸਹਿਰੇ ਦੀ ਰੌਣਕ ਦੇ ਮੁੱਖ ਮਹਿਮਾਨ ਹੋਣਗੇ ਹਰ ਸਾਲ ਦੀ ਤਰ੍ਹਾਂ।
ਢਾਈ ਲੱਖ ਰੁਪਈਆ ਦਿੱਤਾ ਵਾ ਤੁਹਾਡੀ ਟੀਮ ਨੂੰ।
ਮੈਂ ਆਖਿਆ ਜੀ, ਬੜੀ ਵੱਡੀ ਦੇਣ ਹੈ ਰੰਧਾਵਾ ਸਾਹਿਬ ਨੇ ਇਸ ਵੇਲੇ ਫਲੱਡ ਦੇ ਵਿੱਚ ਜਿੰਨੀ ਲੋਕਾਂ ਦੀ ਸੇਵਾ ਕੀਤੀ ਏ ਤਨੋਂ ਮਨੋਂ ਦਿਲੋਂ, ਔਰ ਹੋਰ ਵੀ ਇਧਰੋਂ ਉਧਰੋਂ ਆਪਣੇ ਸੱਜਣਾ ਬੇਲੀਆਂ ਕੋਲ ਸਾਰਿਆਂ ਕੋਲੋਂ ਲੋਕਾਂ ਦੀ ਮਦਦ ਕੀਤੀ ਹੈ। ਔਰ ਮੈਂ ਸਮਝਦਾ ਸਾਡੇ ਵਾਸਤੇ ਢਾਈ ਲੱਖ ਨਹੀਂ, ਇਹ ਪੰਜੀ ਲੱਖ ਹੈ ਇਸ ਵੇਲੇ ਸਮੇਂ ਦੇ ਵਿੱਚ ਜੋ ਸੰਕਟ ਚੱਲ ਰਿਹਾ, ਉਸ ਸਮੇਂ ਦੇ ਹਿਸਾਬ ਨਾਲ ਸਾਡੇ ਕਲੱਬ ਨੂੰ ਇਹ ਪੰਜੀ ਲੱਖ ਦਾ ਦਾਨ ਹੈ ਜੀ। ਬਹੁਤ।